Brought you by Independence. कण कण में स्वाद, कण कण में भारत।
Punjab Vidhan Sabha ਦਾ ਜਿਹੜਾ ਸੈਸ਼ਨ, Punjab ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ 1 ਤਰੀਕ ਤੋਂ ਸ਼ੁਰੂ ਹੋਊਗਾ। 1 ਤਰੀਕ ਨੂੰ, 2 ਤਰੀਕ ਨੂੰ, 3 ਤਰੀਕ ਨੂੰ, 3 ਦਿਨ Punjab ਵਿਧਾਨ ਸਭਾ ਦਾ ਸੈਸ਼ਨ ਚੱਲੂਗਾ, ਜਿਹਦੇ ਅੰਦਰ ਹੁਣ ਤੱਕ ਜਿੰਨੀਆਂ ਕੈਬਨਿਟ ਨੇ ਐਕਟ ਪਾਸ ਕੀਤੇ ਨੇ, ਜਿੰਨੀ ਲੈਜਿਸਲੇਸ਼ਨ ਪਾਸ ਕੀਤੀ ਆ, ਜਿੰਨੇ ਅਸੀਂ ਰੂਲ ਬਣਾਏ ਨੇਗੇ, ਉਹ ਸਾਰੇ ਪੇਸ਼ ਹੋਣਗੇ। ਔਰ ਹੋਰ ਕੰਮਕਾਜ, ਚਾਹੇ ਕਿਸੇ ਦਾ ਧਿਆਨ ਦਵਾਊ ਨੋਟਿਸ ਆ ਜਾਂ ਕੁਐਸਚਨ ਨੇਗੇ, ਕੁਐਸਚਨ ਆਵਰ ਆ, ਇਹ ਸਾਰੇ ਹੋਣਗੇ। ਔਰ ਲਗਾਤਾਰ 3 ਦਿਨ ਸੈਸ਼ਨ ਚੱਲੂਗਾ ਔਰ ਜਿਹਦੇ ਵਿੱਚ ਮੈਂ ਸਮਝਦਾ ਪੰਜਾਬ ਦੇ ਸਾਰੇ ਭਖਦੇ ਮਾਮਲਿਆਂ ਤੇ ਜਿਹੜੀ ਆ ਉਹ ਗੱਲ ਹੋਊਗੀ। ਇਹ ਵੱਡਾ ਜਿਹੜਾ ਫੈਸਲੇ ਨੇ ਅੱਜ ਪੰਜਾਬ ਦੀ ਕੈਬਨਿਟ 'ਚ ਕੀਤੇ ਗਏ। ਹਾਂਜੀ, ਇੱਕ ਮਿੰਟ, ਠੀਕ ਹੈ, 2, 3, 4, ਸੌਰੀ, ਬਿਲਕੁਲ ਠੀਕ ਹੈ, ਤੁਸੀਂ ਕਰੈਕਟ ਕੀਤਾ ਮੈਨੂੰ, thank you. 2, 3 ਤੇ 4, 2, 3 ਤੇ 4 ਤਰੀਕ ਨੂੰ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਹੈਗਾ। ਇੱਕ ਤਰੀਕ ਗਲਤੀ ਨਾਲ ਕੋਟ ਹੋ ਗਿਆ, ਮੇਰੇ ਤੋਂ ਗਲਤੀ ਨਾਲ ਲਿਖਿਆ ਗਿਆ। ਸੋ 2, 3 ਤੇ 4 ਤਰੀਕ ਨੂੰ Punjab ਵਿਧਾਨ ਸਭਾ ਦਾ ਸੈਸ਼ਨ ਹੋਣਾਗਾ, ਜਿਹਦੇ ਵਿੱਚ ਸਾਰੇ ਅਸੀਂ ਬਿੱਲ ਜਿਹੜੇ ਅਸੀਂ ਪਾਸ ਕੀਤੇ ਨੂੰ ਲੈ ਕੇ ਆਉਣੇ ਨੇ।